ਆਦੇਸਦਾਕਰ ਗੁਰੂ ਮਹਾਰਾਜੀ ਸੋਚ ਤੋਂ ਉਲਟ ਚਲਦਿਆ ਹੋਇਆ ਭਾਈ ਕਨਈਆ ਜੀ ਦੀ ਸੋਚ ਤੋਂ ਉਲਟ ਚਲਦਿਆ ਹੋਇਆ ਰਸਤਿਆਂ ਦੇ ਵਿੱਚ ਤੁਸੀਂ ਬੰਬ ਲਾਸ਼ਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ 'ਚੋਂ ਬੱਚਾਂ ਤੋਂ ਕੱਢ ਕੇ ਤੁਸੀਂ 36000 ਰੁਪਏ ਗੁਨਾਹ ਦਾ ਕਤਲੇਆਮ ਕਰ ਦਿੱਤਾ ਕੈਨੇਡਾ ਦੇ ਵਿੱਚ ਪਲੇਨ ਉੱਡਿਆ ਉਹ ਪਲੇਨ ਦੇ ਵਿੱਚ 228 ਗੁਣਾ ਲੋਕਾਂ ਨੂੰ ਤੁਸੀਂ ਮਾਰ ਦਿੱਤਾ ਬਣਾਉਣਾ ਤਾਂ ਛੋਟੇ ਛੋਟੇ ਮਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਕੁੱਟੀ ਨਹੀਂ ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਲਾ ਦਿੱਤਾ ਆ ਤਸਵੀਰਾਂ ਨੇ ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਹੈ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਮੌਤ ਦੇ ਸੌਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ ਤੁਸੀਂ ਸਿੱਖ ਕੌਮ ਦਾ અપਮਾਨ ਕਰ ਰਹੇ ਹੋ ਤੁਸੀਂ ਸਿੱਖੀ ਮर्यादा ਦੇ ਉਲਟ ਚੱਲ ਰਹੇ ਹੋ ਇਹ ਕਿੰਨੀ ਦੇਰ ਤੱਕ ਬਰਦਾਸ਼ ਹੋਏਗਾ ਮੌਦੇ ਸਦਾਗਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੂਰਬ ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ ਕੋ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ ਜਿਨ੍ਹਾਂ ਦੇ ਹੱਥ ਚ ਬੰਦੂਕ ਨਹੀਂ ਜਿਨ੍ਹਾਂ ਦੇ ਹੱਥ ਚ ਲਾਠੀ ਨਹੀਂ ਜਿਨ੍ਹਾਂ ਦੇ ਹੱਥ ਚ ਕਿਰਪਾਨ ਨਹੀਂ ਜਿਨ੍ਹਾਂ ਦੇ ਹੱਥ ਚ ਤਰਚੂਲ ਨਹੀਂ ਤੁਸੀਂ ਬੰਬਾ ਨਾ ਉਡਾ ਰਹੇਂਦੇ ਹੋ ਤੁਸੀਂ ਕਿਸੇ ਨੇ ਤੁਹਾਨੂੰ ਗਿਲਾ ਹੈ ਕੋਈ ਛਕਵਾ ਹੈ ਤੁਸੀਂ ਕੋਰਟ 'ਚ ਜਾਓ ਕਚਹਿਰੀ 'ਚ ਜਾਓ ਮੇਰੇ ਤੇ ਭੁੱਲਰ ਨੇ ਹਮਲਾ ਕੀਤਾ ਮੇਰੇ ਤੇ ਕਈਆਂ ਨੇ ਹਮਲੇ ਕੀਤੇ ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ ਪਾਪ ਨੇ ਕੀਤਾ ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਕਾਨੂੰਨ ਦਾ ਸਹਾਰਾ ਜੋ ਕਾਨੂੰਨ ਕਰੇ ਠੀਕ ਹੈ ਅਗਰ ਕਾਨੂੰਨ ਨੇ ਫਾਂਸੀ ਤੋਂ ਛੜਤਾ ਤੇ ਛੜਤਾ ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਾ ਤੂੰ ਮੇਰੇ ਤੇ ਹਮਲਾ ਕੀਤਾ ਮੇਰ ਨਾਲ ਤੂੰ 35 ਲੋਕ ਮਾਰ ਦਿੱਤੇ ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ ਵਾਏ ਮੈਂ ਕਾਨੂੰਨ ਨੂੰ ਹੱਥ ਲੈਣ ਵਾਲਾ ਕੌਣ ਆ ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣਾ ਤੁਸੀਂ ਕੌਣ ਹੋ ਮੈਨੂੰ ਦੱਸੋ ਸਵਾਲ ਪੁੱਛਣਾ ਚਾਹਣਾ ਕਿਸੇ 'ਚ ਬੋਲਣ ਦੀ ਹਿੰਮਤ ਨਹੀਂ ਧਰਮ ਪ੍ਰਚਾਰਕ ਵੀ ਚੁੱਪ ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਮੈਂ ਕਹਿਣਾ ਚਾਹਣਾ ਸਰਕਾਰਾਂ ਨੂੰ ਜਾਂਚ ਕਰਨ ਪੁੱਲਰ ਦੀ ਵਾਈਫ ਦੀ ਜਾਂਚ ਕਰਨ ਕੈਨੇਡਾ ਬੇਸ ਹੈ ਕੈਨੇਡਾ ਚ ਕਿੱਥੇ ਕਿੱਥੇ ਦਾ ਲਿੰਕ ਹੈ ਤਿਰੰਗੇ ਝੰਡੇ ਦਾ અપਮਾਨ ਕਰਨ ਵਾਲੇ ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ ਪੰਨੂ ਕਿੰਨੀ ਫੰਡਿੰਗ ਲਈਏ ਨੇ ਮੁਕਲ ਰੱਤੋਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ ਕਪਲ ਛੱਬਲ ਇੱਕ ਪੇਸ਼ੀ ਦੀ 20-20 ਲੱਖ ਮੈਂ ਤਾਂ ਨਹੀਂ ਖਰਚ ਕਰ ਸਕਦਾ ਉਹ ਪੀੜਤ ਪਰਿਵਾਰ ਕਿੱਥੋਂ ਉਹ ਤਾਂ ਵਕੀਲ ਵੀ ਨਹੀਂ ਕਰ ਸਕਦੇ ਕਿੱਥੋਂ ਪੈਸਾ ਆਇਆ ਇਹਦੀ ਸਰਕਾਰਾਂ ਜਾਂਚ ਕਰ ਰਹੀਆਂ ਉਠਿਆ ਬੰਬਾ ਨਾ ਉੜਾਤਾ ਉਥੇ ਆ ਧਮਕੀਆਂ ਦੇਤੀਆਂ ਉਠਿਆ ਗਾਲਾਂ ਕੱਢਤੀਆਂ ਤੁਹਾਡੀ ਐਸੀ ਦੀ ਤੈਸੀ ਤੁਹਾਡੀਆਂ ਗਾਲਾਂ ਤੋਂ ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉਥੋਂ ਦੇ ਲੋਕ ਨਾ ਮੈਂ ਡਰਾਂ ਤੇ ਨਾ ਤੁਹਾਡੇ ਅੱਗੇ ਝੁਕਾਂ ਨਾ ਪਹਿਲਾਂ ਝੁਕਿਆ ਸੀ ਨਾ ਹੁਣ ਝੁਕਦਾ ਕਮਾਲ ਹੈ ਇੱਕ ਤੁਸੀਂ ਬੰਬ ਚ ਲਾਉਂਦੇ ਹੋ ਇੱਕ ਤੁਸੀਂ ਗੋਲੀਆਂ ਚ ਲਾਉਂਦੇ ਹੋ ਸਰੀਰ ਦੇ ਟੁਕੜੇ ਟੁਕੜੇ ਕਰ ਦਿੰਦੇ ਹੋ ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਹੋ ਬੇਗੁਨਾਹਾਂ ਦਾ ਕਤਲਿਆਮ ਕਰ ਦਿੰਦੇ ਹੋ ਉੱਤੋਂ ਤੁਸੀਂ ਗੰਦੀਆਂ ਗਾਲਾਂ ਕੱਢਦੇ ਠਾਟੀ ਐਸੀ ਦੀ ਤੈਸੀ ਨਾਚੋ ਆ ਮੇਰੇ ਨਾਲ ਬਹਿਸ ਕਰੋ ਨਾਥਿਓ ਕੀ ਹੋ ਤੁਸੀਂ ਤੁਸੀਂ ਤਾਂ ਸਿੱਖ ਹੈ ਹੀ ਨਹੀਂ ਤੁਸੀਂ ਤਾਂ ਮਨੁੱਖਤਾ ਦੇ ਦੁਸ਼ਮਣ ਹੋ ਤੁਸੀਂ ਤਾਂ ਸੁੰਦਰ ਦਸਤਾਰਾ ਪਾ ਕੇ ਸੋਹਣਿਆ ਗਲੇ ਦੇ ਵਿੱਚ ਪਾ ਕੇ ਸ਼ਰੀ ਸਾਹ ਪਾ ਕੇ ਤੁਸੀਂ ਹੋਰ અપਮਾਨ ਕਰਦੇ ਹੋ ਤੁਸੀਂ ਹੋਰ અપਮਾਨ ਕਰਦੇ ਹੋ ਇਹ ਕੀ ਕਸੂਰ ਸੀ ਆ ਜਵਾਨ ਲਿਜਾ ਰਹੇ ਨੇ ਮੈਨੂੰ ਕਿੰਨੇ ਜਵਾਨ ਮੇਰੇ ਨਾਲ ਸ਼ਹੀਦ ਹੋਏ ਹੈ ਇਹ ਕਿੰਨੀ ਦੇਰ ਤੱਕ ਇਹ ਚੀਜ਼ਾਂ ਬਰਦਾਸ਼ਤ ਹੋਣਗੀਆਂ ਆ ਖੋਪੜੀਆਂ ਦੀਆਂ ਖੋਪੜੀਆਂ ਤੁਸੀਂ ਲਾਤੀਆਂ ਮੈਂ ਬਚ ਗਿਆ ਖੋਪੜੀਆਂ ਦੀ ਖੋਪੜੀਆਂ ਹੁਣ ਥੱਲੇ ਕਮੈਂਟਸ ਕਰਨਗੇ ਆ ਬਿੱਟੇ ਆ ਕਰ ਦੇਗਾ ਟਾਡੀ ਆਸੀ ਦੀ ਟਾਸੀ ਨਾਚੋ ਚੈਲੰਜ ਕਰਦਾ ਤੁਹਾਡੇ ਚੈਲੰਜ ਤੋਂ ਕਬੂਲ ਕਰਦਾ ਹਰ ਗੱਲ ਦਾ ਜਵਾਬ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਦੇਵਾਂਗਾ ਤੁਸੀਂ ਕੌਣ ਹੋ ਤੁਸੀਂ ਸਿੱਖ ਨਹੀਂ ਹੋ ਤੁਸੀਂ ਸਿੱਖ ਕੌਮ ਦੇ ਦੁਸ਼ਮਣ ਹੋ ਤੁਸੀਂ ਮਾਨਵਤਾ ਦੇ ਦੁਸ਼ਮਣ